ਤੁਸੀਂ ਸੁਣ ਰਹੇ ਹੋ B Social Podcast ਦੀ ਪੇਸ਼ਕਸ਼ StudioSath. ਅੱਜ ਦੇ StudioSath ਵਿੱਚ ਤੁਸੀਂ ਸੁਣਨ ਜਾ ਰਹੇ ਹੋ ਡਾਕਟਰ Sohinder Singh Vanjara Bedi ਦੀ ਲਿਖੀ ਕਹਾਣੀ ਚਿੜੀ ਵਿਚਾਰੀ ਕੀਕਣ ਜੀਵੇ, Manpreet Ramanwas ਦੀ ਆਵਾਜ਼ ਵਿੱਚ। ਇੱਕ ਸੀ ਚਿੜੀ ਤੇ ਇੱਕ ਸੀ ਕਾਂ। ਚਿੜੀ ਨੂੰ ਲੱਭਾ ਚਾਵਲਾਂ ਦਾ ਦਾਣਾ ਤੇ ਕਾਂ ਨੂੰ ਲੱਭਾ ਮੂੰਗਾਂ ਦਾ ਦਾਣਾ। ਦੋਹਾਂ ਰਲ ਕੇ ਖਿਚੜੀ ਰਿੰਨ੍ਹਣ ਦੀ ਸਲਾਹ ਕੀਤੀ। ਚਿੜੀ ਅੱਗ ਬਾਲੀ, ਕਾਂ ਨੇ ਪਾਣੀ ਲਿਆਂਦਾ। ਦੋਹਾਂ ਰਲ ਕੇ ਖਿਚੜੀ ਰਿੰਨ੍ਹੀ। ਜਦੋਂ ਖਿਚੜੀ ਰਿੱਝ ਗਈ ਤਾਂ ਚਿੜੀ ਕਾਂ ਨੂੰ ਕਹਿਣ ਲੱਗੀ, ਤੂੰ ਜ਼ਰਾ ਖਿਚੜੀ ਦਾ ਧਿਆਨ ਰੱਖ, ਮੈਂ ਚੁੰਝ ਧੋ ਕੇ ਆਈ। ਚਿੜੀ ਚੁੰਝ ਧੋਣ ਗਈ। ਪਿੱਛੋਂ ਕਾਂ ਨੇ ਸਾਰੀ ਖਿਚੜੀ ਦਾ ਵੱਡਾ ਸਾਰਾ ਗਲੋਲਾ ਬਣਾਇਆ ਤੇ ਚੁੰਝ ਵਿੱਚ ਪਾ ਕੇ ਕਿੱਕਰ ਦੇ ਦਰੱਖਤ 'ਤੇ ਚੜ੍ਹ ਬੈਠਾ। ਚਿੜੀ ਚੁੰਝ ਧੋ ਕੇ ਆਈ ਤੇ ਕਾਂ ਨੂੰ ਕਹਿਣ ਲੱਗੀ, ਕਾਵਾਂ ਕਾਵਾਂ, ਹੇਠਾਂ ਆ ਕੇ ਮੇਰਾ ਹਿੱਸਾ ਦੇ। ਕਾਂ ਕਹਿਣ ਲੱਗਾ, ਮੈਂ ਤੈਨੂੰ ਕੁਝ ਨਹੀਂ ਦੇਣਾ, ਚਾਹੁੰਦਾ ਮੈਂ ਤਾਂ ਇਕੱਲਿਆਂ ਹੀ ਸਾਰਾ ਗਲੋਲਾ ਖਾਵਾਂਗਾ। ਚਿੜੀ ਦਰੱਖਤ ਨੂੰ ਕਹਿਣ ਲੱਗੀ, ਕਿੱਕਰਾ ਕਿੱਕਰਾ, ਤੂੰ ਕਾਂ ਨੂੰ ਉਡਾ ਦੇ। ਕਿੱਕਰ ਕਹਿਣ ਲੱਗਾ, ਮੇਰਾ ਕਾਂ ਨੇ ਕੀ ਵਿਗਾੜਿਆ, ਮੈਂ ਕਿਉਂ ਉਡਾਵਾਂ? ਚਿੜੀ ਗਾਣ ਲੱਗੀ, ਕਿੱਕਰ ਕਾਂ ਉਡਾਏ ਨਾ, ਗਲੇਲਾ ਸੁੱਟੇ ਨਾ, ਚਿੜੀ ਵਿਚਾਰੀ ਕੀਕਣ ਜੀਵੇ, ਮੁੜ ਮੁੜ ਠੰਡਾ ਪਾਣੀ ਪੀਵੇ। ਚਿੜੀ ਉੱਥੋਂ ਉੱਡ ਕੇ ਤਰਖਾਣ ਕੋਲ ਗਈ ਤੇ ਕਹਿਣ ਲੱਗੀ, ਤਰਖਾਣਾ ਤਰਖਾਣਾ, ਕਿੱਕਰ ਨੂੰ ਵੱਢ ਦੇ। ਤਰਖਾਣ ਕਹਿਣ ਲੱਗਾ, ਕਿੱਕਰ ਨੇ ਮੇਰਾ ਕੀ ਗਵਾਇਆ, ਮੈਂ ਕਿਉਂ ਵੱਢਾਂ? ਚਿੜੀ ਫੇਰ ਗਾਉਣ ਲੱਗੀ, ਤਰਖਾਣ ਕਿੱਕਰ ਵੱਢੇ ਨਾ, ਕਿੱਕਰ ਕਾਂ ਉਡਾਏ ਨਾ, ਕਾਂ ਗਲੋਲਾ ਸੁੱਟੇ ਨਾ, ਚਿੜੀ ਵਿਚਾਰੀ ਕੀਕਣ ਜੀਵੇ, ਮੁੜ ਮੁੜ ਠੰਡਾ ਪਾਣੀ ਪੀਵੇ। ਚਿੜੀ ਸ਼ਹਿਰ ਦੇ ਰਾਜੇ ਕੋਲ ਗਈ ਤੇ ਕਹਿਣ ਲੱਗੀ, ਰਾਜਾ ਰਾਜਾ, ਤੂੰ ਤਰਖਾਣ ਨੂੰ ਬੰਨ੍ਹ ਲੈ। ਰਾਜੇ ਨੇ ਕਿਹਾ, ਮੇਰਾ ਤਰਖਾਣ ਨੇ ਕੀ ਗਵਾਇਆ, ਮੈਂ ਤੇ ਨਹੀਂ ਬੰਨ੍ਹਦਾ। ਚਿੜੀ ਫੇਰ ਗਾਉਣ ਲੱਗੀ, ਰਾਜਾ ਤਰਖਾਣ ਬੰਨੇ ਨਾ, ਤਰਖਾਣ ਕਿੱਕਰ ਵੱਢੇ ਨਾ, ਕਿੱਕਰ ਕਾਂ ਉਡਾਵੇ ਨਾ, ਕਾਂ ਗਲੋਲਾ ਸਿੱਟੇ ਨਾ, ਚਿੜੀ ਵਿਚਾਰੀ ਕੀਕਣ ਜੀਵੇ, ਮੁੜ ਮੁੜ ਠੰਡਾ ਪਾਣੀ ਪੀਵੇ। ਚਿੜੀ ਉੱਥੋਂ ਉੱਡ ਕੇ ਰਾਣੀ ਕੋਲ ਗਈ ਤੇ ਉਸ ਨੂੰ ਕਹਿਣ ਲੱਗੀ, ਰਾਣੀ ਰਾਣੀ, ਤੂੰ ਰਾਜੇ ਨਾਲ ਰੁੱਸ ਜਾ। ਉਸਨੇ ਕਿਹਾ, ਮੈਨੂੰ ਰਾਜੇ ਨੇ ਕੁਝ ਆਖਿਆ ਹੋਵੇ ਤਾਂ ਮੈਂ ਰੁੱਸਾਂ, ਮੈਂ ਤਾਂ ਨਾ ਰੁੱਸਦੀ। ਚਿੜੀ ਫੇਰ ਗਾਉਣ ਲੱਗੀ, ਰਾਣੀ ਰਾਜਾ ਰੁੱਸੇ ਨਾ, ਰਾਜਾ ਤਰਖਾਣ ਬੰਨੇ ਨਾ, ਤਰਖਾਣ ਕਿੱਕਰ ਵੱਢੇ ਨਾ, ਕਿੱਕਰ ਕਾਂ ਉਡਾਏ ਨਾ, ਕਾਂ ਗਲੋਲਾ ਸੁੱਟੇ ਨਾ, ਚਿੜੀ ਵਿਚਾਰੀ ਕੀਕਣ ਜੀਵੇ, ਮੁੜ ਮੁੜ ਠੰਡਾ ਪਾਣੀ ਪੀਵੇ। ਚਿੜੀ ਉੱਥੋਂ ਉੱਡ ਕੇ ਸੱਪ ਕੋਲ ਗਈ ਤੇ ਆਖਣ ਲੱਗੀ, ਸੱਪਾ ਸੱਪਾ, ਤੂੰ ਰਾਣੀ ਨੂੰ ਡੰਗ ਮਾਰ। ਉਸਨੇ ਕਿਹਾ, ਰਾਣੀ ਨੇ ਮੇਰਾ ਕੀ ਗਵਾਇਆ, ਜੇ ਮੈਂ ਉਸ ਦੀ ਜਾਨ ਲਵਾਂ, ਮੈਂ ਤਾਂ ਡੰਗ ਨਾ ਮਾਰਦਾ। ਚਿੜੀ ਫੇਰ ਗਾਉਣ ਲੱਗੀ, ਸੱਪ ਰਾਣੀ ਨੂੰ ਡੱਸੇ ਨਾ, ਰਾਜਾ ਰਾਣੀ ਰੁੱਸੇ ਨਾ, ਰਾਜਾ ਤਰਖਾਣ ਬੰਨੇ ਨਾ, ਤਰਖਾਣ ਕਿੱਕਰ ਵੱਢੇ ਨਾ, ਕਿੱਕਰ ਕਾਂ ਉਡਾਏ ਨਾ, ਕਾਂ ਗਲੋਲਾ ਸੁੱਟੇ ਨਾ, ਚਿੜੀ ਵਿਚਾਰੀ ਕੀਕਣ ਜੀਵੇ, ਮੁੜ ਮੁੜ ਠੰਡਾ ਪਾਣੀ ਪੀਵੇ। ਫਿਰ ਚਿੜੀ ਇੱਕ ਗੱਡੇ ਕੋਲ ਗਈ ਤੇ ਉਸ ਨੂੰ ਕਹਿਣ ਲੱਗੀ, ਗੱਡ ਗੱਡ, ਤੂੰ ਸੱਪ ਨੂੰ ਲਤਾੜ ਦੇ। ਉਸ ਆਖਿਆ, ਸੱਪ ਨੇ ਮੇਰਾ ਕੀ ਵਿਗਾੜਿਆ, ਮੈਂ ਸੱਪ ਨੂੰ ਨਾ ਲਤਾੜਦੀ। ਚਿੜੀ ਫੇਰ ਗਾਉਣ ਲੱਗੀ, ਗੱਡਾ ਸੱਪ ਲਤਾੜੇ ਨਾ, ਸੱਪ ਰਾਣੀ ਨੂੰ ਡੱਸੇ ਨਾ, ਰਾਣੀ ਰਾਜਾ ਰੁੱਸੇ ਨਾ, ਰਾਜਾ ਤਰਖਾਣ ਬੰਨੇ ਨਾ, ਤਰਖਾਣ ਕਿੱਕਰ ਵੱਢੇ ਨਾ, ਕਿੱਕਰ ਕਾਂ ਉਡਾਏ ਨਾ, ਕਾਂ ਗਲੋਲਾ ਸੁੱਟੇ ਨਾ।
ਚਿੜੀ ਵਿਚਾਰੀ ਕੀਕਣ ਜੀਵੇ, ਮੁੜ ਮੁੜ ਠੰਡਾ ਪਾਣੀ ਪੀਵੇ। ਫਿਰ ਚਿੜੀ ਉੱਥੋਂ ਉੱਡ ਕੇ ਅੱਗ ਕੋਲ ਗਈ ਤੇ ਕਹਿਣ ਲੱਗੀ, ਅੱਗ ਅੱਗ, ਤੂੰ ਗੱਡੇ ਨੂੰ ਸਾੜ ਦੇ। ਉਸਨੇ ਆਖਿਆ, ਮੇਰਾ ਗੱਡ ਨੇ ਕੀ ਗਵਾਇਆ, ਮੈਂ ਤਾਂ ਨਾ ਸਾੜਦੀ। ਚਿੜੀ ਗਾਉਣ ਲੱਗੀ, ਅੱਗ ਗੱਡਾ ਸਾੜੇ ਨਾ, ਗੱਡਾ ਸੱਪ ਲਤਾੜੇ ਨਾ, ਸੱਪ ਰਾਣੀ ਨੂੰ ਡੱਸੇ ਨਾ, ਰਾਣੀ ਰਾਜਾ ਰੁੱਸੇ ਨਾ, ਰਾਜਾ ਤਰਖਾਣ ਬੰਨੇ ਨਾ, ਤਰਖਾਣ ਕਿੱਕਰ ਵੱਢੇ ਨਾ, ਕਿੱਕਰ ਕਾਂ ਉਡਾਏ ਨਾ, ਕਾਂ ਗਲੋਲਾ ਸੁੱਟੇ ਨਾ। ਚਿੜੀ ਵਿਚਾਰੀ ਕੀਕਣ ਜੀਵੇ, ਮੁੜ ਮੁੜ ਠੰਡਾ ਪਾਣੀ ਪੀਵੇ। ਫਿਰ ਚਿੜੀ ਮਾਸਕੀ ਕੋਲ ਗਈ ਤੇ ਕਹਿਣ ਲੱਗੀ, ਮਾਸਕੀ ਮਾਸਕੀ, ਅੱਗ ਬੁਝਾ ਦੇ। ਮਾਸਕੀ ਕਹਿਣ ਲੱਗਾ, ਮੇਰਾ ਅੱਗ ਨੇ ਕੀ ਵਿਗਾੜਿਆ ਤੇ ਅੱਗ ਨਾ ਬੁਝਾਉਂਦਾ। ਚਿੜੀ ਫੇਰ ਗਾਉਣ ਲੱਗੀ, ਮਸਕ ਅੱਗ ਬੁਝਾਵੇ ਨਾ, ਅੱਗ ਗੱਡ ਸਾੜੇ ਨਾ, ਗੱਡ ਸੱਪ ਲਤਾੜੇ ਨਾ, ਸੱਪ ਰਾਣੀ ਨੂੰ ਡੱਸੇ ਨਾ, ਰਾਣੀ ਰਾਜਾ ਰੁੱਸੇ ਨਾ, ਰਾਜਾ ਤਰਖਾਣ ਬੰਨੇ ਨਾ, ਤਰਖਾਣ ਕਿੱਕਰ ਵੱਢੇ ਨਾ, ਕਿੱਕਰ ਕਾਂ ਉਡਾਏ ਨਾ, ਕਾਂ ਗਲੋਲਾ ਸੁੱਟੇ ਨਾ। ਚਿੜੀ ਵਿਚਾਰੀ ਕੀਕਣ ਜੀਵੇ, ਮੁੜ ਮੁੜ ਠੰਡਾ ਪਾਣੀ ਪੀਵੇ। ਫਿਰ ਚਿੜੀ ਉੱਥੋਂ ਉੱਡ ਕੇ ਚੂਹੇ ਕੋਲ ਗਈ ਤੇ ਕਹਿਣ ਲੱਗੀ, ਚੂਹਿਆ ਚੂਹਿਆ, ਇਸ ਮਸਕ ਨੂੰ ਕੁਤਰ ਦੇ। ਚੂਹਾ ਕਹਿਣ ਲੱਗਾ, ਮੈਂ ਤੇ ਨਾ ਕੁਤਰਦਾ, ਮੇਰਾ ਉਸ ਕੀ ਵਿਗਾੜਿਆ। ਚਿੜੀ ਕਹਿਣ ਲੱਗੀ, ਜੇ ਤੂੰ ਮਸਕ ਨਾ ਕੁਤਰੀ ਤਾਂ ਮੈਂ ਹੁਣੇ ਬਿੱਲੀ ਨੂੰ ਤੇਰੀ ਖੱਡ ਦੱਸ ਦੇਵਾਂਗੀ ਤੇ ਉਹ ਦਾਅ ਲਾ ਕੇ ਤੈਨੂੰ ਇੱਕ ਦੋ ਦਿਨਾਂ ਵਿੱਚ ਹੀ ਮਾਰ ਕੇ ਖਾ ਜਾਵੇਗੀ। ਚੂਹੇ ਨੇ ਬਿੱਲੀ ਦਾ ਨਾਂ ਸੁਣਿਆ ਤਾਂ ਉਹ ਮਸਕ ਕੁਤਰਨ ਲਈ ਝੱਟ ਤਿਆਰ ਹੋ ਗਿਆ। ਚੂਹਾ ਜਦੋਂ ਮਸਕ ਨੂੰ ਕੁਤਰਨ ਲੱਗਾ ਤਾਂ ਮਾਸਕੀ ਕਹਿਣ ਲੱਗਾ, ਮੇਰੀ ਮਸਕ ਨਾ ਕੁਤਰ, ਮੈਂ ਹੁਣੇ ਅੱਗ ਬੁਝਾ ਦਿੰਦਾ ਹਾਂ। ਜਦੋਂ ਮਾਸਕੀ ਅੱਗ ਬੁਝਾਉਣ ਲੱਗਾ ਤਾਂ ਕਹਿਣ ਲੱਗੀ, ਮਾਸਕੀ ਮਾਸਕੀ, ਮੈਨੂੰ ਨਾ ਬੁਝਾ, ਮੈਂ ਹੁਣੇ ਗੱਡ ਨੂੰ ਸਾੜ ਦਿੰਦੀ ਹਾਂ। ਅੱਗ ਗੱਡ ਨੂੰ ਸਾੜਨ ਲੱਗੀ ਤਾਂ ਗੱਡ ਕਹਿਣ ਲੱਗੀ, ਅੱਗ ਅੱਗ, ਮੈਨੂੰ ਨਾ ਸਾੜ, ਮੈਂ ਹੁਣੇ ਸੱਪ ਲਤਾੜ ਦਿੰਦੀ ਹਾਂ। ਜਦੋਂ ਗੱਡ ਸੱਪ ਨੂੰ ਲਤਾੜਨ ਲੱਗੀ ਤਾਂ ਸੱਪ ਕਹਿਣ ਲੱਗਾ, ਗੱਡ ਗੱਡ, ਮੈਨੂੰ ਨਾ ਲਤਾੜੀਂ, ਮੈਂ ਹੁਣੇ ਰਾਣੀ ਨੂੰ ਡੱਸ ਦਿੰਦਾ ਹਾਂ। ਜਦੋਂ ਸੱਪ ਰਾਣੀ ਨੂੰ ਡੱਸਣ ਲੱਗਾ ਤਾਂ ਰਾਣੀ ਘਬਰਾ ਕੇ ਆਖਣ ਲੱਗੀ, ਸੱਪਾ ਸੱਪਾ, ਮੈਨੂੰ ਨਾ ਡੱਸ, ਮੈਂ ਹੁਣੇ ਰਾਜੇ ਨਾਲ ਰੁੱਸ ਜਾਂਦੀ ਹਾਂ। ਜਦੋਂ ਰਾਣੀ ਰਾਜੇ ਨਾਲ ਰੁੱਸਣ ਲੱਗੀ ਤਾਂ ਰਾਜਾ ਕਹਿਣ ਲੱਗਾ, ਰਾਣੀ ਰਾਣੀ, ਮੇਰੇ ਨਾਲ ਨਾ ਰੁੱਸ, ਮੈਂ ਹੁਣੇ ਤਰਖਾਣ ਨੂੰ ਬੰਨ੍ਹਣ ਦਾ ਹੁਕਮ ਦਿੰਦਾ ਹਾਂ। ਜਦੋਂ ਤਰਖਾਣ ਨੂੰ ਬੰਨ੍ਹਣ ਲੱਗੇ ਤਾਂ ਉਹ ਕਹਿਣ ਲੱਗਾ, ਮੈਨੂੰ ਨਾ ਬੰਨ੍ਹੋ, ਮੈਂ ਹੁਣੇ ਦਰੱਖਤ ਨੂੰ ਵੱਢ ਦਿੰਦਾ ਹਾਂ। ਜਦੋਂ ਤਰਖਾਣ ਕਿੱਕਰ ਨੂੰ ਵੱਢਣ ਲੱਗਾ ਤਾਂ ਕਿੱਕਰ ਕਹਿਣ ਲੱਗਾ, ਤਰਖਾਣਾ ਤਰਖਾਣਾ, ਮੈਨੂੰ ਨਾ ਵੱਢ, ਮੈਂ ਹੁਣੇ ਕਾਂ ਨੂੰ ਉਡਾ ਦਿੰਦਾ ਹਾਂ। ਜਦੋਂ ਦਰੱਖਤ ਕਾਂ ਨੂੰ ਹਲੂਣੇ ਨਾਲ ਹੇਠਾਂ ਡੇਗਣ ਲੱਗਾ ਤਾਂ ਕਾਂ ਕਹਿਣ ਲੱਗਾ, ਦਰੱਖਤਾ ਦਰੱਖਤਾ, ਮੈਨੂੰ ਨਾ ਡੇਗ, ਮੈਂ ਹੁਣੇ ਅੱਧਾ ਗਲੋਲਾ ਚਿੜੀ ਨੂੰ ਦੇ ਦਿੰਦਾ ਹਾਂ। ਫਿਰ ਚਿੜੀ ਖੁਸ਼ ਹੋ ਕੇ ਗਾਉਣ ਲੱਗੀ, ਚੂਹਾ ਮਸਕ ਕੁਤਰੇਗਾ, ਮਸਕ ਅੱਗ ਬੁਝਾਵੇਗੀ, ਅੱਗ ਗੱਡ ਸਾੜੇਗੀ, ਗੱਡ ਸੱਪ ਲਤਾੜੇਗੀ, ਸੱਪ ਰਾਣੀ ਨੂੰ ਡੱਸੇਗਾ, ਰਾਣੀ ਰਾਜਾ ਰੁੱਸਣਗੇ, ਰਾਜਾ ਤਰਖਾਣ ਬੰਨੇਗਾ, ਤਰਖਾਣ ਕਿੱਕਰ ਵੱਢੇਗਾ, ਕਿੱਕਰ ਕਾਂ ਉਡਾਏਗਾ, ਕਾਂ ਗਲੋਲਾ ਸੁੱਟੇਗਾ, ਚਿੜੀ ਵਿਚਾਰੀ ਜੀਵੇਗੀ, ਗਲੋਲਾ ਖਾ ਕੇ ਪਾਣੀ ਪੀਵੇਗੀ। ਕਾਂ ਨੇ ਅੱਧਾ ਗਲੋਲਾ ਚਿੜੀ ਨੂੰ ਦੇ ਦਿੱਤਾ ਤੇ ਚਿੜੀ ਖਿਚੜੀ ਖਾਣ ਲੱਗੀ।
ਤੁਸੀਂ ਸੁਣ ਰਹੇ ਸੀ B Social ਦੀ ਪੇਸ਼ਕਸ਼ StudioSath. ਅੱਜ ਦੇ StudioSath ਵਿੱਚ Manpreet Ramanwas ਦੀ ਆਵਾਜ਼ ਵਿੱਚ ਡਾਕਟਰ Sohinder Singh ਵਣਜਾਰਾ ਬੇਦੀ ਦੀ ਲਿਖੀ ਕਹਾਣੀ ਚਿੜੀ ਵਿਚਾਰੀ ਕੀਕਣ ਜੀਵੇ ਤੁਸੀਂ ਸੁਣੀ ਹੈ। ਇਹ ਕਹਾਣੀ ਉਮੀਦ ਕਰਾਂਗੇ ਤੁਹਾਨੂੰ ਪਸੰਦ ਆਈ ਹੋਵੇਗੀ। ਇਸੇ ਤਰ੍ਹਾਂ ਹੀ ਤੁਸੀਂ B Social Podcast ਨੂੰ ਪਿਆਰ ਦਿੰਦੇ ਰਹੋ। ਜੇਕਰ ਤੁਸੀਂ ਹਾਲੇ ਤੱਕ B Social Podcast ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਉਹ ਵੀ ਜ਼ਰੂਰ ਕਰਿਓ। ਦੇਖਦੇ ਰਹੋ B Social. ਧੰਨਵਾਦ।